ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਤੇ ਅੱਜ ਅਸੀਂ ਖੜੇ ਹਾਂ ਪਿੰਡ ਪੰਧੇਰ ਕਲਾਂ, ਜੋ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਿੰਡ ਪੰਧੇਰ ਕਲਾਂ ਵੱਡੇ ਪੈਂਦੇ ਆ। ਉਸ ਪੰਧੇਰ ਕਲਾਂ ਦੇ ਵਿੱਚ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਤੋਂ ਅੱਜ ਮਾਘੀ ਵਾਲੇ ਦਿਨ ਨਗਰ ਕੀਰਤਨ ਨਿਕਲਦਾ ਹੈ। ਆਓ ਉੱਥੋਂ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਵੀ ਦਿਖਾਉਂਦੇ ਹਾਂ, ਨਾਲੇ ਉਹਨਾਂ ਨਾਲ ਗੱਲਬਾਤ ਵੀ ਕਰਾਉਂਦੇ ਹਾਂ। ਇਸ ਪਿੰਡ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਲੋਕੀ ਲੰਗਰ ਵੀ ਲਗਵਾਉਂਦੇ ਨੇ। ਇੱਥੇ ਹਰ ਤਰ੍ਹਾਂ ਦੇ ਲੋਕਾਂ ਨੇ ਆਪੋ ਆਪਣੇ ਪੜਾਵਾਂ ਦੇ ਵਿੱਚੋਂ ਲੰਗਰ ਦੀ ਅਰੇਂਜਮੈਂਟ ਕੀਤੀ ਹੋਈ ਆ ਕਿ ਕੋਈ ਦਾ ਕਿਸੇ ਦਾ ਲੰਗਰ ਚਾਹ ਪਾਣੀ ਦਾ ਲਾਇਆ ਹੈ, ਕਿਸੇ ਨੇ ਲੰਗਰ ਪੂੜੀਆਂ ਛੋਲੇ ਦਾ ਲੰਗਰ ਲਾਇਆ, ਕਿਸੇ ਨੇ ਪਕੌੜਿਆਂ ਦਾ ਲੰਗਰ ਲਾਇਆ। ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਪਿੰਡ ਦੇ ਵਿੱਚ ਲੰਗਰ ਲਗਾਇਆ ਜਾਂਦਾ ਹੈ। ਇਸ ਪਿੰਡ ਦੇ ਵਿੱਚ ਜੋ ਹੈ ਪਹਿਲਾਂ ਜਿਹੜਾ ਨਗਰ ਕੀਰਤਨ ਜਿੱਥੋਂ ਸਟਾਰਟ ਹੁੰਦਾ, ਉਹ ਗੁਰੂ ਤੇਗ ਬਹਾਦਰ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਨਿਕਲਦਾ ਆ। ਸੋ ਨਿਕਲਦੇ ਪਹਿਲਾਂ ਪੰਧੇਰਾਂ ਚ ਘੁੰਮਦਾ ਹੈ, ਬਾਬਾ ਸ਼ਹੀਦ ਸਾਹਿਬ ਗੁਰਦੁਆਰੇ ਤੋਂ ਰਵਾਨਾ ਹੋ ਕੇ ਵੱਖ-ਵੱਖ ਪੜਾਵਾਂ ਤੇ ਚੱਲਦਾ ਹੈ। ਉਸ ਤੋਂ ਬਾਅਦ ਇਹ ਜੌਲੀ ਪਹੁੰਚਦਾ ਹੈ, ਜੌਲਾਂ ਤੋਂ ਬਾਅਦ ਇਹ ਨਿੱਕੇ ਪੰਧੇਰਾਂ ਵਿੱਚ ਪਹੁੰਚਦਾ ਹੈ, ਨਿੱਕੇ ਪੰਧੇਰਾਂ ਤੋਂ ਹੁੰਦਾ ਹੈ ਮੱਦੀਪੁਰ ਵਿੱਚ ਪਹੁੰਚੇਗਾ, ਮੱਦੀਪੁਰ ਤੋਂ ਹੁੰਦਾ ਹੈ ਫਿਰ ਉਸੇ ਹੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਦੇ ਵਿੱਚ ਨਗਰ ਕੀਰਤਨ ਪਹੁੰਚੇਗਾ। ਇਸ ਨਗਰ ਕੀਰਤਨ ਦੇ ਵਿੱਚ ਬੜੀ ਹੁੰਮ ਹੁਮਾ ਕੇ ਸ਼ਰਧਾ ਨਾਲ ਦੁਨੀਆ ਆਉਂਦੀ ਹੈ। ਆਓ ਉੱਥੋਂ ਦੇ ਕੁਝ ਸੰਗਤ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਬੜੀ ਜਿਹੜੀ ਸੰਗਤ ਆ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਆਉਂਦੀ ਹੈ ਤੇ ਕਦੋਂ ਤੋਂ ਇਹ ਨਗਰ ਕੀਰਤਨ ਦੇ ਵਿੱਚ ਪਹੁੰਚਦੇ ਨੇ। ਆਓ, ਸਾਡੇ ਤੇ ਵੀਰ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ, ਬਾਬਾ ਸ਼ਹੀਦਾਂ ਤੋਂ ਬੜਾ ਚੱਲਦਾ ਆ ਨਗਰ ਕੀਰਤਨ, ਨਿੱਕੇ ਪੰਧੇਰਾਂ ਨੂੰ ਪਹੁੰਚਿਆ ਹੈ।
ਅੱਜ ਅਸੀਂ ਪਹੁੰਚੇ ਹਾਂ ਨਗਰ ਕੀਰਤਨ ਦੇ ਵਿੱਚ, ਜੋ ਕਿ ਵੱਡੇ ਪੰਧੇਰ ਕਲਾਂ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਿੰਡ ਵੱਡਾ ਪੰਧੇਰ ਕਲਾਂ, ਜਿੱਥੇ ਨਗਰ ਕੀਰਤਨ ਲੱਗੇ ਆ ਮਾਘੀ ਵਾਲੇ ਦਿਨ। ਉੱਥੋਂ ਦੇ ਸਾਡੇ ਨਾਲ ਸਰਪੰਚ ਮੌਜੂਦ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਨਗਰ ਕੀਰਤਨ ਬਾਰੇ ਕੀ ਕਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਅੱਜ ਤੁਹਾਡੇ ਪਿੰਡ ਦੇ ਵਿੱਚ ਨਗਰ ਕੀਰਤਨ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਹਰ ਸਾਲ ਦੀ ਤਰ੍ਹਾਂ ਸਾਡਾ ਨਗਰ ਇਹ ਦਿਨ ਮਨਾਉਂਦਾ ਜੀ ਤੇ ਬੜੇ ਦੂਰ ਦੁਰਾਡੇ ਤੋਂ ਹੋਰ ਵੀ ਸੰਗਤਾਂ ਇਹਦੇ ਵਿੱਚ ਹਿੱਸਾ ਲੈਂਦੀਆਂ ਨੇ ਤੇ ਬਹੁਤ ਆਨੰਦ ਆਉਂਦਾ। ਤੇ ਵੇਖੋ ਜੀ, ਬੱਚੇ ਹੋਰ ਮੇਰੇ ਵੀਰ ਜਿਹੜੇ ਗੁਰੂ ਘਰ ਨਾਲ ਜੁੜੇ ਨੇ, ਬਾਣੀ ਨਾਲ ਜੁੜੇ ਨੇ, ਉਹਨਾਂ ਨੂੰ ਵੇਖ ਕੇ ਮੇਰੇ ਜਿਹੜੇ ਵੀਰ ਕਈ ਭਟਕੇ ਨੇ, ਨਸ਼ਿਆਂ ਦੇ ਰਾਹ ਤੇ ਪਏ ਨੇ।
ਅਸੀਂ ਅੱਜ ਪਹੁੰਚੇ ਹਾਂ ਪਿੰਡ ਪੰਧੇਰ ਕਲਾਂ ਛੋਟੇ ਦੇ ਵਿੱਚ, ਜਦ ਕਿ ਤੁਹਾਨੂੰ ਪਹਿਲੇ ਵੀ ਦਿਖਾਇਆ ਸੀ ਕਿ ਅੱਜ ਕੁਝ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ, ਜੋ ਪੰਧੇਰ ਕਲਾਂ ਵੱਡੇ ਤੋਂ ਬਾਬਾ ਸ਼ਹੀਦਾਂ ਸਾਹਿਬ ਦੇ ਗੁਰਦੁਆਰਾ, ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰਦੁਆਰਾ ਤੋਂ ਇਹ ਨਗਰ ਕੀਰਤਨ ਚੱਲਦਾ ਹੈ। ਅਗਲੇ ਅਸੀਂ ਪਿੰਡ ਪਹੁੰਚੇ ਹਾਂ, ਪਿੰਡ ਪੰਧੇਰ ਕਲਾਂ ਦੇ ਵਿੱਚ। ਉੱਥੋਂ ਦੇ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਆਪਣੇ ਘਰ ਦੇ ਵਿੱਚ ਸੰਗਤ ਦੇ ਚਰਨ ਪਵਾਏ ਨੇ। ਹਾਂਜੀ ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਮੈਂ ਫਤਿਹ ਪਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 40 ਮੁਕਤਿਆਂ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਸਾਡੇ ਤਿੰਨ ਚਾਰ ਨਗਰਾਂ ਦੇ ਸਹਿਯੋਗ ਨਾਲ ਗੁਰੂ ਤੇਗ ਬਹਾਦਰ ਜੀ ਦੇ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਵਰਿਆਮ ਸਿੰਘ ਜੀ ਦੇ ਸਥਾਨ ਤੋਂ ਸੰਗਤਾਂ ਹੁੰਦੀਆਂ ਹੋਈਆਂ ਵੱਡੇ ਪੰਧੇਰਾਂ ਥਾਣੀ ਪੜਾਅ ਬਾਈ ਪੜਾਅ ਦਾਸ ਦੇ ਗ੍ਰਹਿ ਵਿਖੇ ਛੋਟੇ ਪੰਧੇਰੀ ਪਹੁੰਚੀਆਂ ਹਨ।
ਅਸੀਂ ਸਾਰੀਆਂ ਸੰਗਤਾਂ ਨੂੰ ਇੱਥੇ ਆਇਆਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਸਤਿਗੁਰੂ ਸਾਹਿਬ ਜੀ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸੰਗਤਾਂ ਨੂੰ ਉਤਸ਼ਾਹ ਬਖਸ਼ਿਆ ਹੈ। ਇਸੇ ਤਰ੍ਹਾਂ ਸਤਿਗੁਰ ਕਿਰਪਾ ਕਰਨ, ਸੰਗਤਾਂ ਦੇ ਸਿਰ ਤੇ ਹਰ ਸਾਲ ਮਿਹਰ ਭਰਿਆ ਹੱਥ ਰੱਖਣ ਤੇ ਪੜਾਅ ਦੀ ਪੜਾਅ ਹੈ ਸਾਡੇ ਨਗਰਾਂ ਤੋਂ ਸਹੀ ਸਲਾਮਤ ਨਗਰ ਕੀਰਤਨ ਅੱਗੇ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਜੁੜੇ ਰਹੋ ਕੈਮਰਾਮੈਨ ਸੰਜੀਵ ਦੇ ਨਾਲ, ਪੰਜਾਬ ਦੀ ਆਵਾਜ਼ ਚੈਨਲ ਦੇ ਨਾਲ। ਅਸੀਂ ਤੁਹਾਨੂੰ ਅੱਗੇ ਤੋਂ ਲਾਈਵ ਤਸਵੀਰਾਂ ਹੋਰ ਵੀ ਦਿਖਾਉਂਦੇ ਰਵਾਂਗੇ। ਕੁਝ ਅੱਗੇ ਵੀ ਪੜਾਅ ਨੇ, ਅਸੀਂ ਉਹ ਵੀ ਤੁਹਾਨੂੰ ਦਿਖਾਵਾਂਗੇ।
ਸਿੱਖੀ ਦੇ ਨਾਲ ਜੋੜਨ। ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਜੋ ਪਾਲਕੀ ਵਿੱਚ ਸੰਬੰਧ ਚ ਪਾਲਕੀ ਨਿਕਲਦੀ ਆ ਤੇ ਉਹਦੇ ਜੋੜ ਦੇ ਮੇਲਿਆਂ ਦੇ ਵਿੱਚ ਬੰਦੀ ਛੋੜ ਜੋੜ।
ਅੱਜ ਕੱਲ ਬੱਚੇ ਜਿਹੜੇ ਤੁਹਾਨੂੰ ਪਤਾ ਬੜੇ ਗਲਤ ਰਸਤਿਆਂ ਤੇ ਚੱਲ ਰਹੇ ਆ, ਤੁਸੀਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹ ਕਹਿੰਦੇ ਤੇ ਗੁਰੂ ਦੇ ਲਾਗ ਲੱਗੋ, ਗੁਰਸਿੱਖ ਬਣੋ, ਨਸ਼ੇ ਪੱਤੇ ਤੋਂ।
ਤਿਉਹਾਰ, ਮਾਘੀ ਦੇ ਤਿਉਹਾਰ ਅੱਜ ਜੋ ਪੰਧੇਰ ਕਲਾਂ ਵੱਡੀ ਵਿੱਚ ਨਗਰ ਕੀਰਤਨ ਨਿਕਲਿਆ, ਇਹਦੇ ਬਾਰੇ ਮੈਂਬਰ ਸਾਹਿਬ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਇਹਦੇ ਬਾਰੇ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਸਾਡੇ ਸਿੱਖੀ ਸਰੂਪਾਂ ਦੇ ਮੁਤਾਬਕ ਜਿਹੜੇ ਵੀ ਆਪਾਂ ਸਾਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਯਾਨੀ ਕਿ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ ਉਹਨਾਂ ਨੇ, ਉਹਨਾਂ ਦੇ ਕੁਝ ਉਹਨਾਂ ਦੇ ਤਿਉਹਾਰ ਨੂੰ ਮਨਾਉਣ ਵਾਸਤੇ ਸੰਗਤਾਂ ਇੱਕ ਪਿੰਡ ਪੰਧੇਰ ਤੋਂ ਚੱਲਦੀਆਂ ਨੇ ਨਗਰ ਕੀਰਤਨ ਸਜਾ ਕੇ, ਤੇ ਜਿਹੜੇ ਕਈ ਡੇਰਿਆਂ ਥਾਣੀ, ਬਹਿਕਾਂ ਥਾਣੀ ਘੁੰਮ ਕੇ ਤੇ ਮਾਦੀਪੁਰੇ ਦੇ ਥਾਣੀ ਪਿੰਡ ਪੰਧੇਰ ਨੂੰ ਜਾਂਦੀਆਂ ਨੇ। ਬੜੇ ਉਤਸ਼ਾਹ ਦੇ ਨਾਲ ਇਹ ਸੰਗਤਾਂ ਇਕੱਠੀਆਂ ਹੋ ਕੇ ਬਹੁਤ ਹੀ ਖੁਸ਼ੀ ਦੇ ਵਿੱਚ ਤੇ ਹਰ ਘਰ, ਹਰ ਮੋੜ, ਹਰ ਗੁਰਦੁਆਰੇ ਦੇ ਉੱਤੇ ਪੂਰਾ ਸੰਗਤਾਂ ਦਾ ਇੱਜ਼ਤ ਮਾਣ ਕੀਤਾ ਜਾਂਦਾ ਵਾ ਤੇ ਬੜੀ ਖੁਸ਼ੀ ਦੇ ਨਾਲ ਇਹ ਤਿਉਹਾਰ ਮਨਾਉਂਦੇ ਆ ਵੀ ਸਾਡੇ ਗੁਰੂਆਂ ਪੀਰਾਂ ਨੇ ਬੜੀਆਂ ਸ਼ਹਾਦਤਾਂ ਦੇ ਕੇ ਖੁਸ਼ੀਆਂ ਲਿਆਂਦੀਆਂ ਨੇ, ਉਹਨਾਂ ਦੀਆਂ ਖੁਸ਼ੀਆਂ ਲਿਆਂਦੀਆਂ ਨੂੰ ਆਪਾਂ ਮੌਜਾਂ ਮਾਣ ਰਹੇ ਆ ਤੇ
ਸਾਡੇ ਨਾਲ ਇਸ ਨਗਰ ਕੀਰਤਨ ਦੇ ਵਿੱਚ ਇੱਕ ਭੈਣ ਵੀ ਮੌਜੂਦ ਨੇ, ਜਿਹੜਾ ਕਿ ਮਤਲਬ ਉਹਨਾਂ ਨੇ ਗੁਰਬਾਣੀ ਬਾਰੇ ਕੁਝ ਵਿਚਾਰ ਸਾਂਝੇ ਕਰਨੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਹਾਂਜੀ ਮੈਮ, ਕੀ ਨਾਮ ਤੁਹਾਡਾ ਮੈਮ?
ਮੇਰਾ ਨਾਮ ਬਲਵਿੰਦਰ ਕੌਰ ਪੰਧੇਰ। ਸਜਿਆ ਦੀਵਾਨ ਹੋਵੇ, ਕਲਗੀ ਦੀ ਸ਼ਾਨ ਹੋਵੇ, ਬੱਝਾ ਜਿਹਾ ਠੱਠ ਹੋਵੇ, ਬਾਣੀ ਸਤਸੰਗ ਦਾ। ਤੇਰੀ ਤਲਵਾਰ ਹੋਵੇ, ਮੇਰੇ ਤੇ ਵਾਰ ਹੋਵੇ, ਮੇਰਾ ਹੋਵੇ ਸੀਸ, ਤੂੰ ਹੋਵੇਂ ਮੰਗਦਾ। ਇਹ ਜਿਹੜਾ ਮਾਘੀ ਦਾ ਤਿਉਹਾਰ ਆ, ਸਾਡੇ ਸਿੱਖਾਂ ਲਈ ਬਹੁਤ ਮਹੱਤਵਪੂਰਨ ਹੈ।
ਇੱਥੇ ਮਾਘੀ ਵਾਲੇ ਦਿਨ ਜੋ ਨਗਰ ਕੀਰਤਨ ਨਿਕਲਿਆ, ਛੋਟੇ ਛੋਟੇ ਭਚੰਗੀ ਜੋ ਹੈ ਬਹੁਤ ਸੋਹਣੀ ਸੇਵਾ ਨਿਭਾ ਰਹੇ ਨੇ, ਉਹਨਾਂ ਦੇ ਉਸਤਾਦ ਜੀ ਜੋ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਬੱਚਿਆਂ ਨੂੰ ਟ੍ਰੇਨ ਕਰਨ 'ਚ ਕੋਈ ਪ੍ਰੋਬਲਮ, ਕੋਈ ਦਿੱਕਤ ਤਾਂ ਨਹੀਂ ਆਉਂਦੀ, ਜਾਂ ਬੱਚੇ ਸ਼ੌਂਕ ਨਾਲ ਸਿੱਖਦੇ ਨੇ, ਜਾਂ ਬੱਚੇ ਉਹਨਾਂ ਦੇ ਪੇਰੈਂਟਸ ਜਿਹੜੇ ਉਹ ਆਪ ਇਹਨਾਂ ਦੇ ਕੋਲ ਇਸ ਲਾਈਨ 'ਚ ਪਾਉਂਦੇ ਨੇ। ਹਾਂਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਅੱਜ ਮਾਘੀ ਦੇ ਦਿਨ ਤੇ ਤੁਸੀਂ ਮਤਲਬ ਬੱਚਿਆਂ ਦੀ ਬੜੀ ਸੋਹਣੇ ਤਰੀਕੇ ਨਾਲ ਟ੍ਰੇਨਿੰਗ ਕਰਵਾਈ, ਬੱਚੇ ਨੇ ਬਹੁਤ ਸੋਹਣੇ ਤਰੀਕੇ ਨਾਲ ਖੇਡਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ?
ਇਹ ਸਾਰੀ ਗੁਰੂ ਸਾਹਿਬ ਦੀ ਕਿਰਪਾ ਜੇ। ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਗੁਰਬਾਣੀ ਦੇ ਅਤੇ ਗੱਤਕੇ ਦੇ ਸਿਖਲਾਈ ਕੈਂਪ ਲਾਈਦੇ ਆ ਤੇ ਉਹ ਬੱਚੇ ਜਿਹੜੇ ਰਲ ਮਿਲ ਕੇ ਨਗਰ ਕੀਰਤਨਾਂ ਉੱਤੇ ਸੇਵਾ ਕਰਦੇ ਆ। ਇਹ ਪਹਿਲਾਂ ਵੀ 7-8 ਦਿਨ ਹੋ ਗਏ ਲਗਾਤਾਰ ਗੁਰੂ ਗੋਬਿੰਦ ਸਿੰਘ ਜੀ ਦੇ ਨਗਰ ਕੀਰਤਨਾਂ ਦੇ ਖੇਡਣ ਦੇ ਆ ਤੇ ਅੱਜ ਮਾਘੀ ਦੇ ਗੁਰਪੁਰਬ ਦੇ ਉੱਤੇ ਸਾਨੂੰ ਇਸ ਪਿੰਡ ਵਾਲਿਆਂ ਨੇ ਸੱਦਿਆ ਵਾ। ਤੇ ਅਸੀਂ ਸਾਰੇ ਪਿੰਡਾਂ ਦੇ ਜਿਹੜੇ ਬੱਚੇ ਸਾਡੇ ਕੋਲ ਸਿਖਲਾਈ ਲੈਂਦੇ ਆ ਜਾਂ ਜਿਹੜੇ ਬੱਚੇ ਸਿੱਖਦੇ ਆ, ਉਹ ਬੱਚੇ ਰਲ ਮਿਲ ਕੇ ਸਾਰਿਆਂ ਨੇ ਇਸ ਸੇਵਾ ਵਿੱਚ ਸਹਿਯੋਗ ਕਰਨ ਦੇ ਆ।
ਇਹ ਜਿਹੜੀ ਤੁਸੀਂ ਟ੍ਰੇਨਿੰਗ ਦਿੰਦੇ ਹੋ, ਇਹ ਕੋਈ ਫੀਸ ਵਗੈਰਾ ਰੱਖੀ ਜਾਂ?
ਨਹੀਂ ਜੀ, ਇਹਦੀ ਫੀਸ ਕੋਈ ਨਹੀਂ ਜੀ।
ਖੁੱਲਾ ਸੱਦਾ?
ਖੁੱਲਾ ਸੱਦਾ ਵਾ। ਜਿਹੜੇ ਪਿੰਡ ਦੇ ਵਿੱਚ ਆਪਾਂ ਲਾਈਦਾ ਵਾ, ਉਹਨਾਂ ਨੂੰ ਖੁੱਲਾ ਸੱਦਾ, ਭਾਵੇਂ 100 ਹੋ ਜੇ ਬੱਚਾ, ਭਾਵੇਂ 50 ਬੱਚਾ ਹੋ ਜੇ। ਉਹ ਪਿੰਡ ਵਾਲੇ ਜੇ ਕਰ ਦੇਣ ਤੇ ਤੇਲ ਪਾਣੀ ਦਾ ਖਰਚਾ, ਉਹ ਵੱਖਰੀ ਗੱਲ ਆ। ਬਾਕੀ ਕੋਈ ਮਤਲਬ ਨਿੱਜੀ ਸੇਵਾ ਨਹੀਂ ਕਿ ਕਿਸੇ ਬੱਚੇ ਨੂੰ ਲਾਈ ਆਪਾਂ।
ਦੇਖੋ, ਚੰਦ ਹੀ ਇਹੋ ਜਿਹੇ ਗੁਰਬਾਣੀ ਵਾਲੇ ਲੋਕ ਹੁੰਦੇ ਨੇ ਜਿਹੜੇ ਬੱਚਿਆਂ ਨੂੰ ਗੁਰੂ ਦੇ ਲੜ ਲਾਉਂਦੇ ਨੇ। ਸੋ ਇਹਨਾਂ ਦੇ ਭਾਜੀ ਸਾਹਿਬ ਦਾ ਕਹਿਣਾ ਹੈ ਕਿ ਗੁਰਬਾਣੀ ਦੇ ਨਾਲ ਲੱਗਣ ਦੇ ਨਾਲ ਵਾਸਤੇ ਕੋਈ ਫੀਸ ਨਹੀਂ ਰੱਖੀ ਗਈ। ਜਿੰਨਾ ਵੀ ਦਿਲ ਕਰਦਾ, ਜਿਹੜੇ ਵੀ ਪਿੰਡ ਵਿੱਚੋਂ ਕੋਈ ਚਾਹਣ ਤਾਂ ਸਾਡੇ ਕੋਲੋਂ ਆਣ ਕੇ ਆਪਣੇ ਬੱਚਿਆਂ ਦੀ ਟ੍ਰੇਨਿੰਗ ਲੈ ਸਕਦੇ ਆ। ਭਾਈ ਸਾਹਿਬ, ਅੱਜ ਕੱਲ੍ਹ ਤੁਹਾਨੂੰ ਪਤਾ ਬੱਚੇ ਬਹੁਤ ਗਲਤ ਰਸਤਿਆਂ ਤੇ ਚੱਲ ਰਹੇ ਆ, ਸੋ ਉਹਨਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਦਾ ਮੈਸੇਜ ਇਹ ਹੈ ਕਿ ਸਭ ਤੋਂ ਪਹਿਲਾਂ ਉਹਨਾਂ ਨੂੰ ਮਾਪੇ ਜਿਹੜੇ ਗਾਈਡ ਕਰਨ ਦੇ ਆ, ਉਹ ਬੱਚਿਆਂ ਨੂੰ ਇਹ ਲਾਈਨ ਤੇ ਲੈ ਕੇ ਆਉਣ, ਕਿਉਂਕਿ ਸਭ ਤੋਂ ਪਹਿਲਾਂ ਗੁਰੂ ਮਾਂ ਪਿਓ ਹੀ ਹੁੰਦਾ ਵਾ। ਜੇ ਮਾਂ ਪਿਓ ਉਹਨਾਂ ਨੂੰ ਘਰੋਂ ਇਹ ਚੀਜ਼ ਵੱਲ ਤੋਰਨਗੇ ਤੇ ਫੇਰ ਹੀ ਆਪਾਂ ਉਹ ਬੱਚੇ ਨੂੰ ਗਾਂਹ ਗਾਈਡ ਕਰ ਸਕਦੇ ਆ। ਆਪਾਂ ਬੱਚਾ ਗਾਈਡ ਕਰਦੇ ਹੋਵਾਂਗੇ ਤੇ ਮਾਂ ਪਿਓ ਮਗਰ ਨਾਲ ਲੱਤਾਂ ਖਿੱਚਣਗੇ ਤੇ ਉਹ ਸਾਡੀ ਸਪੋਰਟ ਕਰਨਗੇ ਕਿ ਸਾਡੇ ਬੱਚਿਆਂ ਨੂੰ ਤੁਸੀਂ ਜਿਸ ਤਰ੍ਹਾਂ ਮਰਜ਼ੀ ਆ ਗੁਰੂ ਵੱਲ ਜੋੜੋ, ਅਸੀਂ ਮਤਲਬ ਸੌਖੇ ਤਰੀਕੇ ਨਾਲ ਇਸ ਬੱਚੇ ਨੂੰ ਟ੍ਰੇਨ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।